ਹੈਲੋ, ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਹੋਰ ਠੀਕ ਠਾਕ ਹੋ? ਤੇ ਅੱਜ ਆਪਾਂ ਖੇਤਾਂ 'ਚ ਆਏ ਸੀਗੇ ਮੋਟਰ ਵੱਲ, ਤੇ ਪਾਣੀ ਦੀ ਵਾਰੀ ਸੀਗੀ, ਝੋਨੇ ਨੂੰ ਪਾਣੀ ਲਾਉਂਦੇ ਪਏ ਸੀਗੇ। ਆਹ ਦੇਖੋ, ਮੋਟਰ ਦੀ ਦਿਖਾ ਦਿੰਦੇ ਆ ਤੁਹਾਨੂੰ ਬੰਬੀ ਆਪਾਂ, ਸਾਡੀ ਮੋਟਰ ਹੈ। ਤੇ ਆ ਇੱਧਰ ਚਰੀ ਬੀਜੀ ਆ ਖੇਤ 'ਚ, ਆ ਪਾਣੀ ਚੱਲਣ ਡਿਆ ਵਾ ਤੇ ਝੋਨੇ ਨੂੰ ਪਾਣੀ ਲਾਉਣ ਡਏ ਆ ਦੋਸਤੋ। ਝੋਨੇ ਦੀ ਵਾਰੀ ਸੀ ਤੇ ਮੈਂ ਸੋਚਿਆ ਕਿ ਚਲੋ ਖੇਤ ਜਾ ਕੇ ਆਵਾਂ, ਖੇਤ ਗੇੜਾ ਮਾਰ ਕੇ ਆਈਏ। ਤੇ ਅਸੀਂ ਆਏ ਸੀਗੇ ਅੱਜ ਖੇਤਾਂ 'ਚ। ਆਹ ਦੇਖ ਸਕਦੇ ਹੋ ਤੁਸੀਂ ਚਰੀ, ਪਸ਼ੂਆਂ ਵਾਸਤੇ, ਡੰਗਰਾਂ ਵਾਸਤੇ ਚਰੀ ਬੀਜੀ ਆ। ਇਹ ਅਮਰੂਦ ਦਾ ਬੂਟਾ, ਇਹਨੂੰ ਵੀ ਅਮਰੂਦ ਲੱਗਿਆ ਛੋਟੇ ਛੋਟੇ ਫਲ। ਚਾਰ ਤੋਂ ਪੰਜ ਸਾਲ ਹੋ ਗਏ, ਕਿੱਡਾ ਵੱਡਾ ਪੇੜ ਹੋ ਗਿਆ ਦੇਖੋ, ਤੇ ਕਿੰਨਾ ਫਲ ਲੱਗਿਆ ਇਹਨੂੰ। ਆਹ ਦੇਖੋ ਅਮਰੂਦ, ਤੁਹਾਨੂੰ ਦਿਖਾ ਸਕਦਾ, ਹਜੇ ਪੱਕਣਗੇ, ਛੋਟੇ ਛੋਟੇ ਬੱਚੇ ਨੇ ਅਮਰੂਦਾਂ ਦੇ। ਆਹ ਦੇਖੋ, ਆਹ ਦੇਖੋ। ਤੇ ਆਓ ਤੁਹਾਨੂੰ ਝੋਨੇ ਵੱਲ ਲੈ ਚੱਲਦੇ ਆਂ। ਤੇ ਆਪਾਂ ਇਸੇ ਤਰ੍ਹਾਂ ਸਾਡੇ ਨਾਲ ਵੀਡੀਓ 'ਚ ਬਣੇ ਰਹੋ ਤੇ ਅਸੀਂ ਤੁਹਾਨੂੰ ਦਿਖਾਵਾਂਗੇ ਝੋਨਾ। ਇਹ ਹਲਦੀ ਲੱਗੀ ਹੋਈ ਆ ਦੇਖੋ, ਆਹ ਹਲਦੀ ਆ, ਆਹ ਪੁਦੀਨਾ ਆ, ਪੁਦੀਨਾ, ਇਹ ਪੁਦੀਨਾ ਆ ਦੋਸਤੋ। ਤੇ ਆਪਾਂ ਤੁਹਾਨੂੰ ਦਿਖਾ ਸਕਦੇ ਹਾਂ ਅੱਗੇ ਅੱਗੇ ਝੋਨਾ। ਸਾਡੇ ਝੋਨੇ ਨੂੰ ਪਾਣੀ ਲਾਇਆ ਹੋਇਆ ਸੀ, ਖੇਤਾਂ 'ਚ ਆਏ ਸੀਗੇ। ਮੈਂ ਕਿਹਾ ਚਲੋ ਅੱਜ ਦਾ ਜਿਹੜਾ ਬਲੌਗ ਹੈ ਉਹ ਬਣਾ ਲਈਏ, ਅੱਜ ਦੀ ਜਿਹੜੀ ਵੀਡੀਓ ਉਹ ਬਣਾ ਲਈਏ। ਤਾਂ ਤੁਸੀਂ ਦੇਖ ਸਕਦੇ ਹੋ, ਆ ਦੇਖੋ ਪਾਣੀ ਲਾਇਆ ਹੋਇਆ ਝੋਨੇ ਨੂੰ। ਆ ਦੇਖੋ, ਇਹ ਨੱਕਾ ਚੱਲਣ ਡਿਆ ਵਾ ਤੇ ਆ ਝੋਨਾ ਆ ਆਪਣਾ। Thank you ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ। ਧੰਨਵਾਦ, thank you, ਰੱਬ ਰਾਖਾ।